ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਨੇ ਪਿੰਡ ਚੌਂਤਾ ਦੇ ਵਿੱਚ ਔਰ ਦੱਸ ਦਈਏ ਕਿ ਇੱਕ ਕਬਜ਼ਾ ਜਿਹੜਾ ਵਾ ਉਹ ਲੈ ਕੇ ਦੇਣਾ ਕੋਈ ਸਰਕਾਰੀ ਰਸਤੇ ਦਾ ਕਬਜ਼ਾ ਹੈ। ਔਰ ਇੱਥੇ ਤਹਿਸੀਲਦਾਰ ਸਾਹਿਬ ਪਹੁੰਚੇ ਨੇ, ਡੀਡੀਪੀਓ ਸਾਹਿਬ ਪਹੁੰਚੇ ਨੇ। ਔਰ ਗੱਲ ਕਰੀਏ ਤਾਂ ਅੱਜ ਦਾ ਜੋ ਮਾਮਲਾ ਹੈ ਇਹ ਕੀ ਹੈ, ਜਿੱਥੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਪਿੰਡ ਦੇ ਲੋਕ ਵੀ ਇਕੱਠੇ ਹੋਏ ਨੇ ਔਰ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚੇ ਨੇ, ਡੀਡੀਪੀਓ ਸਾਹਿਬ ਵੀ ਆਏ ਨੇ, ਤਹਿਸੀਲਦਾਰ ਸਾਹਿਬ ਵੀ ਪਹੁੰਚੇ ਨੇ। ਔਰ ਜੇ ਗੱਲ ਕਰੀਏ ਤਾਂ ਪੱਖ ਜਾਣਦੇ ਹਾਂ ਕਿ ਅੱਜ ਦਾ ਜੋ ਇਸ਼ੂ ਸੀ ਇਹ ਕੀ ਸੀ, ਜਿਸ ਕਰਕੇ ਅੱਜ ਪੁਲਿਸ ਪਾਰਟੀਆਂ ਵੀ ਇੱਥੇ ਪਹੁੰਚੀਆਂ ਨੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਰ, ਅੱਜ ਕੀ ਮਾਮਲਾ ਸੀਗਾ ਪਿੰਡ ਚੌਂਤੇ ਦਾ ਦੇ ਬਾਰੇ?
ਇਹ ਚੌਂਤੇ ਦਾ ਨਾ ਇੱਕ ਕੇਸ ਚੱਲਦਾ ਪਿਆ ਜਿਹੜਾ ਡੀਡੀਪੀ ਦੀ ਅਦਾਲਤ ਤੋਂ ਆਇਆ ਸੀ, ਕੋਈ ਰਸਤੇ ਦਾ ਕੇਸ ਹੈਗਾ ਸੀ ਜਿਹਦੇ ਵਿੱਚ ਫੈਸਲਾ ਹੋਇਆ ਸੀ ਪੰਚਾਇਤ ਦੇ ਹੱਕ 'ਚ। ਉਹਦਾ ਹੀ ਕਬਜ਼ੇ ਦੀ ਕਾਰਵਾਈ ਲਈ ਅਸੀਂ ਆਏ ਸੀ ਇੱਥੇ। ਪਰ ਜਿਹੜੀ ਦੂਸਰੀ ਪਾਰਟੀ ਹੈ ਉਹਨਾਂ ਸਾਨੂੰ ਆਪਣੇ ਸਟੇ ਜਾਂ ਇੱਥੋਂ ਪਹਿਲਾਂ ਹੀ ਉਹਨਾਂ ਦੇ ਰਕਬੇ 'ਚੋਂ ਇੱਕ ਜਿਹੜੀ ਸਾਹਮਣੇ ਸੜਕ ਹੈਗੀ ਉਹ ਬਣ ਗਈ ਬਣੀ ਹੋਈ ਹੈ, ਉਹਦੇ ਬਾਰੇ ਉਹਨਾਂ ਨੇ ਸਟੇ ਵੀ ਲਿਆ ਹੈ ਕਿਸੇ ਸਿਵਲ ਕੋਰਟ ਦੇ ਵਿੱਚੋਂ। ਤੇ ਅਸੀਂ ਉਹ ਸਾਰਾ ਜਿਹੜਾ ਮਸਲਾ ਦੇਖ ਕੇ ਡਿਸਕਸ ਕੀਤਾ ਤੇ ਇਹਦੀ ਰਿਪੋਰਟ ਜਿਹੜੀ ਹੈ ਮਾਨਯੋਗ ਡੀਸੀ ਸਾਹਿਬ ਵੱਲੋਂ ਹਾਈ ਕੋਰਟ ਨੂੰ ਪੇਸ਼ ਕੀਤੀ ਜਾਣੀ ਹੈ। ਜਿਹੜੇ ਵੀ ਅਸੀਂ ਤੱਥ ਇੱਥੇ ਦੇਖੇ ਹੈ, ਅਸੀਂ ਤੇ ਮੈਂ ਤੇ ਤਹਿਸੀਲਦਾਰ ਸਾਹਿਬ ਅਸੀਂ ਇੱਕ ਜੁਆਇੰਟ ਰਿਪੋਰਟ ਬਣਾ ਕੇ ਮਾਨਯੋਗ ਡੀਸੀ ਸਾਹਿਬ ਨੂੰ ਦੇ ਦਾਂਗੇ। ਉਸ ਤੋਂ ਬਾਅਦ ਜੋ ਇੱਥੇ ਫਰਦਰ ਫੈਸਲਾ ਹੁੰਦਾ ਉੱਤੇ ਅਸੀਂ ਕਾਰਵਾਈ ਕਰਾਂਗੇ।
ਸਰ, ਇੱਕ ਗੱਲ ਦਾ ਧਿਆਨ ਚ ਦਿਓ ਲੋਕਾਂ ਦੇ, ਖਬਰ ਜਿਹੜੀ ਹੈ ਇਹ ਬਹੁਤ ਲੰਬੇ ਸਮੇਂ ਤੋਂ ਵੱਖ-ਵੱਖ ਖਬਰਾਂ ਚਲਾਈਆਂ ਜਾ ਰਹੀਆਂ ਔਰ ਆਏ ਤੋਂ ਸਮੇਂ ਤੋਂ ਸਮੇਂ ਜਿਹੜਾ ਵਾ ਇੱਥੇ ਕਬਜ਼ੇ ਵਾਸਤੇ ਆਇਆ ਜਾਂਦਾ ਹੈ। ਔਰ ਕਿੰਨੇ ਘਰ ਜਿਹੜੇ ਆ, ਇੱਕ ਸੜਕ ਟੁੱਟਦੀ ਆ ਉਹ ਘਰ ਡਿਸਟਰਬ ਹੁੰਦੇ ਆ, ਇੱਕ ਹੋਰ ਸੜਕ ਲਿੰਕ ਬਣੀ ਆ ਉਹ ਵੀ ਟੁੱਟਦੀ ਆ, ਇਹ ਵੀ ਟੁੱਟਦੀ ਆ, ਲਗਭਗ ਕਿੰਨਾ ਆਮਲਾ ਜਿਹੜਾ ਨੁਕਸਾਨ ਹੁੰਦਾ?
ਸਾਨੂੰ ਕੰਪਲਾਈਂਸ ਕਰਨੀ ਪੈਂਦੀ ਹੈ। ਉਹ ਬੰਦਾ ਮਾਨਯੋਗ ਹਾਈ ਕੋਰਟ 'ਚ ਗਿਆ, ਮਾਨਯੋਗ ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀ ਹੈ ਮਾਨਯੋਗ ਡੀਸੀ ਸਾਹਿਬ ਨੂੰ ਵੀ ਉਹਦੇ ਜਿਹੜੀ ਉਹਦੀ ਰਿਪਰੈਜ਼ੈਂਟੇਸ਼ਨ ਫੈਸਲਾ ਕਰਨ ਲਈ, ਠੀਕ ਹੈ। ਉਹਦਾ ਫਿਰ ਇਸੇ ਕਰਕੇ ਅਸੀਂ ਸਾਰੇ ਆਏ ਹਾਂ, ਇਸੇ ਕਰਕੇ ਅਸੀਂ ਕੋਈ ਤੋੜ ਨਹੀਂ ਰਹੇ, ਅਜੇ ਕੋਈ ਕਬਜ਼ਾ ਨਹੀਂ ਲੈ ਰਹੇ। ਅਸੀਂ ਇਹ ਸਾਰੇ ਪੱਖ ਜਿਹੜੇ ਆ ਮਾਨਯੋਗ ਡੀਸੀ ਸਾਹਿਬ ਦੇ ਧਿਆਨ 'ਚ ਲਿਆਵਾਂਗੇ, ਉਹਨਾਂ ਰਾਹੀਂ ਮਾਨਯੋਗ ਹਾਈ ਕੋਰਟ ਨੂੰ ਰਿਪੋਰਟ ਜਾਏਗੀ, ਜੋ ਮਾਨਯੋਗ ਹਾਈ ਕੋਰਟ ਦਾ ਫੈਸਲਾ ਹੋਏਗਾ ਉਹ 'ਤੇ ਕਾਰਵਾਈ ਕਰਨੀ ਪਊਗੀ।
ਧੰਨਵਾਦ ਜੀ। ਗੱਲ ਕਰੀਏ ਨਾ ਤਹਿਸੀਲਦਾਰ ਸਾਹਿਬ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਅੱਜ ਅਸੀਂ ਇਹ ਡਿਵੈਲਪਮੈਂਟ ਵਾਲਿਆਂ ਦੇ ਦਖਲ ਦੇ ਸਬੰਧ ਵਿੱਚ ਫੋਰਸ ਨੂੰ ਨਾਲ ਲੈ ਕੇ ਮਹਿਕਮਾ ਮਾਲ ਆ, ਮਹਿਲ ਮਹਿਕਮਾ ਡਿਵੈਲਪਮੈਂਟ ਤੇ ਪੁਲਿਸ ਦੇ ਨਾਲ ਜੁਆਇੰਟ ਅਸੀਂ ਇੱਥੇ ਕਬਜ਼ਾ ਦੀ ਕਾਰਵਾਈ ਕਰਨ ਲਈ ਆਏ ਹਾਂ। ਪਰ ਜਦੋਂ ਅਸੀਂ ਆਣ ਕੇ ਇੱਥੇ ਦੇਖਿਆ ਫਿਜ਼ੀਕਲੀ, ਇਹ ਪਿੰਡ ਦੀ ਕਾਫੀ ਲੰਬੀ ਚੌੜੀ ਲਿਟੀਗੇਸ਼ਨ ਸਿਵਲ ਅਦਾਲਤਾਂ ਦੇ ਵਿੱਚ ਵੀ ਪੈਂਡਿੰਗ ਆ, ਡਿਵੈਲਪਮੈਂਟ ਦੀਆਂ ਅਦਾਲਤਾਂ ਦੇ ਵਿੱਚ ਵੀ ਪੈਂਡਿੰਗ ਆ। ਮਾਨਯੋਗ ਡੀ ਸਾਹਿਬ ਦੇ ਜੋ ਦਿਸ਼ਾ ਨਿਰਦੇਸ਼ ਪ੍ਰੈਜ਼ੈਂਟਲੀ ਆਏ ਸੀ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਦਖਲ ਦੀ ਕਾਰਵਾਈ ਮੇਰਾ ਸਟਾਫ ਜਿਹੜਾ ਫੀਲਡ ਸਟਾਫ ਆ ਪਾਉਣ ਆਇਆ ਸੀ। ਬਟ ਇਹਨਾਂ ਦੀ ਅੱਜ ਪੇਪਰ ਇਹਨਾਂ ਦੇ ਜੋ ਕਾਗਜ਼ਾਂ ਦੇ ਉੱਤੇ ਕੋਈ ਸਟੇ ਸਟੂ ਮਿਲੇ ਹੋਏ ਆ ਸਿਵਲ ਅਦਾਲਤਾਂ ਦੇ, ਇਹਨਾਂ ਨੇ ਉਸ ਤੋਂ ਬਾਅਦ ਕੋਈ ਤਬਾਦਲੇ ਦੀ ਕਾਰਵਾਈ ਜਿਹੜੀ ਆਰੰਭੀ ਹੋਈ ਆ, ਉਹ ਸਾਰੇ ਮਹਿਕਮਾ ਡਿਵੈਲਪਮੈਂਟ ਦੇ ਨਾਲ ਜੁਆਇੰਟਲੀ ਡਿਸਕਸ ਕਰਕੇ ਅਸੀਂ ਰਿਪੋਰਟ ਕਰਨ ਤਿਆਰ ਕਰਨ ਜਾ ਰਹੇ ਹਾਂ। ਅਸੀਂ ਜੋ ਫੈਕਚੁਅਲ ਪੋਜੀਸ਼ਨ ਆ ਪਿੰਡ ਦੀ, ਉਹ ਮਾਨਯੋਗ ਅਦਾਲਤ ਦੇ ਸਾਹਮਣੇ ਕਾਗਜ਼ਾਂ ਦੇ ਰੂਪ ਵਿੱਚ ਰਿਪੋਰਟ ਜਿਹੜੀ ਉਹ ਅੱਜ ਕਰ ਦਿੱਤੀ ਜਾਊਗੀ। ਫਿਜ਼ੀਕਲੀ ਇਸ ਵੇਲੇ ਜਿਹੜੀ ਆ ਸਾਡੀ ਦਖਲ ਦੀ ਕਾਰਵਾਈ ਜਿਹੜੀ ਆ ਓਨਾ ਚਿਰ ਹਜੇ ਨਹੀਂ, ਜਿੰਨਾ ਚਿਰ ਸਿਵਲ ਅਦਾਲਤਾਂ ਦਾ ਕੋਈ ਅਗਲਾ ਫੈਸਲਾ ਜਿਹੜਾ ਉਹ ਸਾਡੇ ਨਹੀਂ ਆ ਜਾਂਦਾ।
ਸਰ, ਇਸ ਮਾਮਲੇ ਵਿੱਚ ਕੰਪਲੇਂਟ ਕਰਤਾ ਪਹੁੰਚਦਾ ਜਾਂ ਅੱਜ ਪਹੁੰਚਿਆ ਜਾਂ ਨਹੀਂ ਪਹੁੰਚਿਆ?
ਨਹੀਂ, ਸ਼ਿਕਾਇਤਕਰਤਾ ਨਹੀਂ ਆਇਆ। ਉਹਨਾਂ ਨਾਲ ਟੈਲੀਫੋਨ ਤੇ ਵੀ ਗੱਲਬਾਤ ਕੀਤੀ ਗਈ। ਸਾਡੇ ਫੀਲਡ ਦੇ ਅਫਸਰਾਂ ਦੁਆਰਾ ਉਹਨਾਂ ਨਾਲ ਸੰਪਰਕ ਸਾਧਿਆ ਗਿਆ, ਪਰ ਮੌਕੇ ਤੇ ਅੱਜ ਪ੍ਰੈਜ਼ੈਂਟ ਉਹ ਨਹੀਂ ਆਏ।
ਦੱਸ ਦਈਏ ਕਿ ਪਿਛਲੇ ਸਮੇਂ ਵੀ ਪਿਛਲੇ ਸਮੇਂ ਵੀ ਇਹ ਗੱਲਬਾਤ ਹੋਈ ਸੀ, ਉਦੋਂ ਵੀ ਉਹ ਬੰਦੇ ਇੱਥੇ ਨਹੀਂ ਪਹੁੰਚੇ। ਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਮਾਮਲਾ ਕੀ ਹੈ ਤੇ ਔਰ ਅੱਜ ਦਾ ਕੀ ਆਸ਼ਵਾਸਨ ਰਿਹਾ?
ਸਰ, ਸਾਡੀ ਮਾਲਕੀ ਵਾਲੀ ਜਗ੍ਹਾ 'ਚ ਪਹਿਲੇ ਹੀ ਸੜਕ ਬਣੀ ਹੋਈ ਹੈ ਤੇ ਨਾਲ ਦੇ ਜਿਹੜੇ ਸਾਡੇ ਜਿੰਦੀ ਜ਼ਮੀਨ ਲਾਗੇ ਲੱਗਦੀ ਹੈ, ਉਹ ਕਹਿ ਰਿਹਾ ਕਿ ਸੜਕ ਸਾਡੀ ਜ਼ਮੀਨ ਨੂੰ ਲੱਗੇ, ਤੇ ਉਹਨਾਂ ਨੇ ਡੀਡੀਪੀਓ ਸਾਹਿਬ ਨੂੰ ਤੇ ਹਾਈ ਕੋਰਟ ਉਹਨਾਂ ਨੇ ਰਿਟ ਕੀਤੀ ਹੈ ਕਿ ਪੁਰਾਣੀ ਸੜਕ ਪਟਾ ਕੇ ਨਵੀਂ ਸੜਕ ਬਣਾਈ ਜਾਏ।
ਤੇ ਜਿਹੜੀ ਪੁਰਾਣੀ ਜਿਹੜੀ ਬਾਹਠ ਸਾਲ ਤੋਂ ਜਾਂ ਸੱਠ ਸਾਲ ਤੋਂ ਤੁਹਾਡੇ ਰਕਬੇ 'ਚ ਚੱਲਦੀ ਗਈ ਹੈ, ਤੁਹਾਨੂੰ ਮੁਆਵਜ਼ਾ ਮਿਲ ਗਿਆ?
ਨਹੀਂ ਨਹੀਂ, ਉਹਦਾ ਕੋਈ ਮੁਆਵਜ਼ਾ ਨਹੀਂ। ਉਹ ਪਹਿਲੀ ਪੰਚਾਇਤ ਨੇ ਸਾਨੂੰ ਤਬਾਦਲੇ ਵਿੱਚ ਉਹ ਦਿੱਤੀ ਦੀ ਸੀ ਕਿ ਤੁਸੀਂ ਪੁਰਾ ਕਾਗਜ਼ਾਂ ਲਈ ਸੜਕ ਰੱਖ ਲਓ ਤੇ ਪੱਕੀ ਸੜਕ ਸਾਡੀ ਜਗ੍ਹਾ 'ਤੇ ਚੱਲੇਗੀ।
ਤੇ ਪਹਿਲੀ ਪੰਚਾਇਤ ਦਾ ਜਿਹੜਾ ਤਬਾਦਲਾ ਉਹਨੂੰ ਨਹੀਂ ਮੰਨਿਆ ਜਾਂਦਾ ਕਿਤੇ ਵੀ?
ਨਹੀਂ, ਉਹ ਜ਼ਬਾਨੀ ਸੀਗਾ, ਉਹ ਲੋਕੀ ਮੰਨ ਰਿਹਾ। ਅੱਜ ਦੀ ਜਿਹੜੀ ਨਵੀਂ ਪੰਚਾਇਤ ਹੈ, ਉਹਨਾਂ ਨੇ ਵੀ ਲਿਖਿਆ ਕਿ ਜਿਹੜੀ ਪੱਕੀ ਸੜਕ ਹੈ ਉਹੀ ਚਾਹੀਦੀ ਹੈ, ਨਵੀਂ ਸੜਕ ਨਹੀਂ ਚਾਹੀਦੀ।
ਪੰਚਾਇਤ ਜਿਹੜੀ ਮੰਨਦੀ ਹੈ ਕਿ ਸੜਕ ਜਿਹੜੀ ਆ ਉਹ ਪੱਕੀ ਚਾਹੀਦੀ ਆ।
ਹਾਂਜੀ ਹਾਂਜੀ।
ਔਰ ਸਰਪੰਚ ਇੱਥੇ ਆਏ ਨੇ ਤੁਹਾਡੇ?
ਹਾਂ, ਸਰਪੰਚ ਸਾਹਿਬ।
ਦੱਸ ਦਈਏ ਕਿ ਦਖਲ ਦੀ ਕਾਰਵਾਈ ਜਿਹੜੀ ਆ ਉਹ ਰੋਕੀ ਗਈ ਆ ਔਰ ਤਹਿਸੀਲਦਾਰ ਸਾਹਿਬ ਇੱਥੋਂ ਅੱਜ ਜਾ ਰਹੇ ਨੇ। ਜੋ ਚੌਂਤੇ ਪਿੰਡ ਵਿੱਚ ਦਖਲ ਵਾਸਤੇ ਲੋਕ ਇਕੱਠੇ ਹੋਏ ਸਨ, ਜਿੱਥੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਸਨ, ਇਹ ਗੱਡੀਆਂ ਵਾਪਸ ਜਾ ਰਹੀਆਂ ਨੇ ਔਰ ਦਖਲ ਦੀ ਕਾਰਵਾਈ ਜਿਹੜੀ ਹੈ ਉਹ ਕਿਸ ਕਰਕੇ ਰੋਕੀ ਗਈ ਹੈ ਕਿ ਅਜੇ ਕਲੀਅਰ ਨਹੀਂ ਹੋ ਪਾਇਆ ਜਾਂ ਮਾਨਯੋਗ ਅਦਾਲਤਾਂ ਕੀ ਕਹਿੰਦੀਆਂ ਨੇ। ਔਰ ਵੇਖ ਸਕਦੇ ਹੋ ਤੁਸੀਂ ਕਿ ਇਹ ਕਾਫਲਾ ਜਿਹੜਾ ਆਇਆ ਸੀਗਾ, ਇੱਥੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਸਨ, ਸਾਰੇ ਵਾਪਸ ਜਾ ਰਹੇ ਨੇ ਔਰ ਪੁਲਿਸ ਦਾ ਅਮਲਾ ਜਿਹੜਾ ਉਹ ਵੀ ਵਾਪਸ ਜਾ ਰਿਹਾ। ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਇਸ ਤਰਫ ਹੋ ਕੇ ਇਹ ਵਾਕਿਆ ਵਿਖਾਇਆ ਜਾਵੇ। ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਕੀ ਮਾਮਲਾ ਕੀ ਹੈ ਤੁਹਾਡੇ ਪਿੰਡ ਦਾ? ਜੋ ਸੜਕ ਹੈ ਉਹ ਪੁਰਾਣੀ ਹੈ, ਜੇ ਉਹ ਟੁੱਟਦੀ ਹੈ, ਮੰਨ ਲਓ ਦਖਲ ਮਿਲ ਜਾਂਦਾ, ਉਹ ਟੁੱਟਦੀ ਹੈ, ਤੁਹਾਡੇ ਪਿੰਡ ਨੂੰ ਕੋਈ ਫਾਇਦਾ ਹੁੰਦਾ ਜਾਂ ਨੁਕਸਾਨ ਹੁੰਦਾ?
ਨੁਕਸਾਨ ਹੁੰਦਾ।
ਤੁਹਾਡੇ ਪਿੰਡ ਦਾ ਨੁਕਸਾਨ ਹੁੰਦਾ?
ਹਾਂ।
ਤੇ ਨੁਕਸਾਨ ਜਿਹੜਾ ਉਹਦੀ ਭਰਪਾਈ ਕੌਣ ਕਰੇਗਾ?
ਨੁਕਸਾਨ ਤਾਂ ਫਿਰ ਕੌਣ ਕਰੇਗਾ ਜੀ, ਜਿਹੜਾ ਹੁਣ ਇਹ ਦਖਲ ਵਾਸਤੇ ਇੱਧਰੋਂ ਕਰਦੇ ਆ, ਉੱਧਰੋਂ ਕੋਈ ਦਸ ਬਾਰਾਂ ਘਰ ਉੱਧਰੋਂ ਜਾਂਦੇ ਆ, ਫਿਰ ਇੱਥੋਂ ਵਿੱਚੋਂ ਦੀ ਜਾਂਦੀ ਹੈ ਸੜਕ, ਇਹ ਸਾਰੀ ਪਟੋਏਗੀ ਤੇ ਉਹਦਾ ਨੁਕਸਾਨ ਹੀ ਹੋਏਗਾ। ਰਸਤਾ ਕਿੱਥੋਂ ਲੈਣਗੇ ਉਹ?
ਉਹ ਘਰ ਵਾਲੇ ਉਹਨਾਂ ਦੇ ਰਸਤਾ ਖਤਮ ਹੋ ਜਾਏਗਾ, ਉਹ ਕਿੱਥੋਂ ਲੈਣਗੇ?
ਖਤਮ ਹੋ ਜਾਏਗਾ, ਬਿਲਕੁਲ ਰਸਤਾ ਖਤਮ।
ਤੇ ਹੁਣ ਜੇ ਗੱਲ ਕਰੀਏ ਤਾਂ ਜੋ ਸ਼ਿਕਾਇਤ ਕਰਤਾ ਸੀਗਾ ਉਹ ਇੱਥੇ ਪਹੁੰਚਿਆ?
ਨਹੀਂ,
ਪਿਛਲੀ ਵਾਰੀ ਵੀ ਜਦੋਂ ਇੱਥੇ ਪਹੁੰਚਿਆ ਅਮਲਾ ਤਾਂ ਤਾਂ ਵੀ ਨਹੀਂ ਆਇਆ।
ਨਹੀਂ, ਨਹੀਂ, ਨਹੀਂ ਆਇਆ।
ਕੀ ਕਾਰਨ ਕੀ ਰਹਿੰਦਾ ਵਾ? ਇਸ ਵੇਲੇ ਪ੍ਰਸ਼ਾਸਨ ਜਿਹੜਾ ਉਹ ਸੋਚਦਾ ਨਹੀਂ ਹੈ ਕਿ ਇਹ ਬੰਦੇ ਨੂੰ ਕਿਸ ਤਰ੍ਹਾਂ ਸੱਦਿਆ ਜਾਵੇ?
ਫੋਨ ਕੀਤਾ ਉਹਨਾਂ ਤੇ ਉਹ ਪਤਾ ਨਹੀਂ ਉਹਨਾਂ ਕਹਿ ਤਾ ਵੀ ਮੈਂ ਬੰਦੇ ਭੇਜ ਦੇਣੇ ਅੱਗੇ, ਪਤਾ ਨਹੀਂ ਆਪੂ ਤੇ ਆਇਆ ਨਹੀਂ।
ਪਹਿਲਾਂ ਪਰਵਾਨਾ ਨਹੀਂ ਸੀ ਗਿਆ ਉਹਨੂੰ?
ਗਿਆ ਹੋਣਾ, ਜੇ ਬਾਕੀ ਨੂੰ ਦੱਸਿਆ ਤਾਂ ਉਹਨਾਂ ਨੂੰ ਵੀ ਦੱਸਿਆ ਹੋਏਗਾ ਜ਼ਰੂਰ।
ਦੱਸ ਦਈਏ ਵੀ ਕਿਤੇ ਨਾ ਕਿਤੇ ਮਾਮਲਾ ਜਿਹੜਾ ਉਹ ਗੁੰਝਲਦਾਰ ਬਣਦਾ ਜਾ ਰਿਹਾ ਕਿ ਜੋ ਪ੍ਰਸ਼ਾਸਨਿਕ ਅਧਿਕਾਰੀ ਆ ਜਦੋਂ ਇੱਥੇ ਪਹੁੰਚਦੇ ਆ ਤਾਂ ਫਿਰ ਆ ਕੇ ਉਸ ਨੂੰ ਕਾਲ ਕੀਤੀ ਜਾਂਦੀ ਆ। ਜੇ ਇਹਨਾਂ ਵਿੱਚੋਂ ਇੱਥੇ ਕੋਈ ਨਾ ਹੁੰਦਾ ਤਾਂ ਕੀ ਕਬਜ਼ਾ ਲੈ ਲੈਣਾ ਸੀ? ਜਦੋਂ ਇੱਥੇ ਦਖਲ ਜਿਸ ਨੇ ਕੰਪਲੇਂਟ ਕਰਤਾ ਜੋ ਹੈ ਉਹ ਪਿਛਲੀ ਵਾਰ ਵੀ ਸਰਕਾਰੀ ਅਮਲਾ ਇੱਥੇ ਪਹੁੰਚਿਆ, ਕਾਰਨਾਂ ਕਰਕੇ ਦਖਲ ਜਿਹੜਾ ਨਹੀਂ ਲਿਆ ਗਿਆ। ਇਹਦੇ ਬਾਰੇ ਜੋ ਵੀ ਹੈ ਤਹਿਸੀਲਦਾਰ ਸਾਹਿਬ ਉਹ ਡੀਡੀਪੀਓ ਸਾਹਿਬ ਦੱਸ ਗਏ ਨੇ ਕਿ ਇਹਨਾਂ ਕਾਰਨਾਂ ਕਰਕੇ ਅੱਜ ਦਖਲ ਨਹੀਂ ਹੋਇਆ, ਲੇਕਿਨ ਇੱਕ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਜੋ ਕੰਪਲੇਂਟ ਕਰਤਾ ਉਹ ਵੀ ਮੌਜੂਦ ਹੋਣਾ ਚਾਹੀਦਾ ਸੀ।
ਜੋ ਮੌਜੂਦ ਨਹੀਂ ਹੈ, ਤਾਂ ਫਿਰ ਇਹ ਅਗਰ ਇਹ ਵੀ ਪਾਰਟੀ ਮੌਜੂਦ ਨਾ ਹੁੰਦੀ ਤਾਂ ਫਿਰ ਕੀ ਹੋਣਾ ਸੀ? ਫਿਰ ਇਹ ਹੋਣਾ ਸੀ ਕਿ ਤੇਰੇ ਉੱਤੇ ਕਾਰਵਾਈ, ਤੂੰ ਇੱਥੇ ਪਹੁੰਚਿਆ ਨਹੀਂ ਹੈ। ਹੁਣ ਉਹਦੇ ਉੱਤੇ ਕੀ ਕਾਰਵਾਈਆਂ ਹੁੰਦੀਆਂ ਨੇ, ਕੀ ਕਾਰਵਾਈ ਕਰਦੇ ਨੇ ਡੀਡੀਪੀਓ ਸਾਹਿਬ, ਕੀ ਕਾਰਵਾਈ ਕਰਦੇ ਨੇ ਤਹਿਸੀਲਦਾਰ ਸਾਹਿਬ ਔਰ ਕੀ ਕਾਰਵਾਈਆਂ ਕਰਦੀਆਂ ਨੇ ਮਾਨਯੋਗ ਅਦਾਲਤਾਂ ਕਿ ਬੰਦਾ ਸੱਦ ਕੇ ਸਾਰੇ ਟਾਈਮ ਲੈ ਕੇ ਤਾਂ ਆਪ ਇੱਥੇ ਨਹੀਂ ਪਹੁੰਚਦਾ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।
ਹਾਂ।
ਪਾਣੀ ਪੀਓ ਮਹਾਰਾਜ।